ਹਾਂਜੀ ਬਾਬਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ, ਠੀਕ ਠਾਕ ਸਭ? ਸਵਾਗਤ ਆ ਤੁਹਾਡਾ ਮੇਰੇ YouTube channel ਤੇ, ਜਿਹਦਾ ਨਾਮ ਆ ਜੈਮਸ। ਅੱਜ ਆਪਾਂ ਚੱਲੇ ਆ ਬਾਬਿਓ Jalandhar ਨੂੰ ਮਾੜਾ ਜਿਹਾ, ਤੇ ਆਪਣੇ ਰਿਸ਼ਤੇਦਾਰ ਸੀਗੇ, ਥੋੜਾ ਠੀਕ ਨਹੀਂ, ਹਸਪੀਟਲ 'ਚ ਚੱਲੇ ਸੀ ਪਤਾ ਲੈਣ, ਤੇ ਜਾਂਦੇ ਪਏ ਆ ਤੇ ਪਹੁੰਚ ਕੇ ਤੁਹਾਨੂੰ ਮਿਲਦੇ ਆ, ਅਪਡੇਟ ਦਿੰਨੇ ਜਾ ਕੇ।
ਇੱਕ ਮਿੰਟ, ਮੈਂ ਮਾਮੇ ਨੂੰ ਫੋਨ ਲਾ ਲਵਾਂ, ਆਹੋ।
ਹੋਰ ਸਭ ਠੀਕ ਠਾਕ ਜੀ?
ਕਰਾਉਂਦੇ ਰਹੇ, ਸਿਸਟਮ ਬੰਦ ਸੀਗਾ।
ਉਹ ਠੀਕ ਨਹੀਂ ਥੋੜਾ ਸਾਡਾ ਪ੍ਰਾਹੁਣਾ, ਤੇ ਉੱਥੇ ਚੱਲੇ ਆ ਹਸਪੀਟਲ ਪਤਾ ਲੈਣ ਮਾੜਾ ਜਿਹਾ। ਅੱਜ ਫ੍ਰੀ ਸੀ ਅਸੀਂ, ਕਿਹਾ ਅੱਜ ਇਹੀ ਕੰਮ ਕਰ ਲੈਂਦੇ ਆ।
ਹੁਣ ਸਾਲਾ ਮੇਰਾ ਫੋਨ ਨਹੀਂ ਚੱਕਣ ਡਿਆ।
ਫੋਨ ਦੀ ਤਾਂ ਸਹੀ ਸੀ, ਆਪਾਂ ਵਿਹਲੇ ਵਿਹਲੇ ਥਾਂ।
ਐ ਦੀ ਵੀ ਕੋਈ ਨਹੀਂ ਐ ਕਿਤੇ ਗੱਡੀ।
ਉਹ ਕਾਚੂ ਆਇਆ ਲੈ, ਕੈਨੇਡਾ ਚੋਂ ਆ ਵੀ ਗਿਆ ਈ।
ਥਾਂ ਵਿਕਾਉਣ ਤੇ ਆ, ਉਹਨਾਂ ਨੇ ਧੱਜੀਆਂ ਉਡਾਉਣ।
ਰਾਹੁਲ, ਇੱਥੇ ਪਿਆ ਮੇਰਾ ਵੀਰ, ਆ ਵੇਖ ਲਾ। ਆ ਚੱਕੀ ਨਾ ਹੁਣ ਮੇਰਾ ਭਰਾ, ਠੀਕ ਆ? ਇੱਥੇ ਰੱਖਣ ਲੱਗਾ, ਠੀਕ ਆ? ਚੱਕੀ ਨਾ ਮੇਰਾ ਵੀਰ।
ਹਾਏ ਹਾਏ, ਮੈਂ ਕਿਹਾ
ਪਰਫਿਊਮ ਬਹੁਤ ਵਧੀਆ ਸੀਗਾ ਤੇ ਰਾਹੁਲ ਨੂੰ ਮੈਂ ਕਿਹਾ ਇੱਥੇ ਪਿਆ ਵਾ ਤੇ ਚੱਕੀ ਨਾ ਹੁਣ ਮੇਰਾ ਵੀਰ। ਮੈਂ ਕਿਹਾ ਕਿੱਥੇ ਕੁ ਪਹੁੰਚ ਗਏ ਆ ਮਿੱਤਰੋ? ਕਰਤਾਰਪੁਰ ਆ ਗਏ ਆ। ਕਰਨ ਕੀ ਚੱਲੇ ਆ Jalandhar?
ਬਾਬਿਓ ਲੈ ਚੱਲੇ ਆ Jalandhar, ਕਰਨ ਪਤਾ ਨਹੀਂ ਕੀ ਚੱਲੇ ਆ, ਇੰਨਾ ਦੱਸਿਆ ਨੀ।
ਬਾਬੇ ਦੀ ਜਗ੍ਹਾ ਕਰਤਾਰਪੁਰ ਪਹੁੰਚ ਗਏ ਆ ਤੇ ਬਾਬਾ ਬੋਹੜ ਸ਼ਾਹ ਜੀ ਦੀ ਜਗ੍ਹਾ ਤੇ ਰਾਹੁਲ ਭਰਾ ਨਾਲ ਜਾਣ ਡਿਆ। ਰਾਹੁਲ, ਐ ਨੂੰ ਕਰੀਂ ਮੇਰਾ ਵੀਰ। ਆ ਟੋਪੀ ਜਿਹੀ ਲਾਹ ਲਾ, ਦਾ ਕੀ ਡਾਕੂ ਜਿਹਾ ਬਣਿਆ ਹੋਇਆ।
ਟੋਪੀ ਜੀ।
ਹੈਂ? ਭੈਣ ਚੋ, ਇੰਨਾ ਹੀ ਕੈਂਬਰ ਚੜ੍ਹਿਆ, ਇੰਨੀ ਠੰਡ ਲੱਗਣ ਡਈ ਤੈਨੂੰ ਗੱਡੀ 'ਚ ਵੀ। ਉਹ ਦਿਮਾਗ ਇਹਦਾ ਉਹ ਹੋਣਾ, ਇਹਨੂੰ ਹੋਣਾ ਵੀ ਮੈਂ ਮੋਟਰਸਾਈਕਲ ਤੇ ਹੀ ਜਾਣ ਡਿਆ ਵਾਂ, ਇੰਨਾ ਨਹੀਂ ਪਤਾ ਗੱਡੀ 'ਚ ਬੈਠ। ਉਹ ਭੈਣ ਦੀ ਆ ਵਿਆ। ਓਏ ਹੋਏ, ਨੱਤੀ ਬੜੀ ਘੈਂਟ ਪਾਈ ਓ, ਮੇਰੀ ਤਾਂ ਅੱਖ ਹੀ ਹੁਣ ਗਈ। ਰਾਹੁਲ, ਸੋਨੇ ਦੀ ਆ? ਹੈਂ? ਸੋਨੇ ਦੀ ਆ।
18 ਦੀਆਂ ਕਿ ਕਿੰਨੇ ਦੀਆਂ?
ਸੋਨੇ ਦੀ। ਚੱਲ ਨਕਲੀ ਆ ਤੇ ਦੇ ਪਾਉਣ ਨੂੰ ਮੇਰਾ ਭਰਾ। ਕੋਈ ਨਹੀਂ, ਫੇਰ ਪਾਉਣ ਦੇ, ਲਿਆ ਪਾ ਦੇ। ਕੱਲ ਨੂੰ ਨਹੀਂ, ਹੁਣ ਪਾਉਣੀ ਮੈਂ। ਇਹ ਮੈਂ ਕੱਢ ਲੈਂਦਾ ਹੁੰਦਾ, ਮੈਂ ਕੱਢ ਲੈਣੀ ਆਪੇ, ਕੋਈ ਨਹੀਂ।
ਉਹ ਨਹੀਂ, ਤੇਰੇ ਤਾਂ ਰਾਹੁਲ ਬਹੁਤ ਮਹਿੰਗੀਆਂ ਪਾਈਆਂ ਸੀ, ਉਹ ਨਹੀਂ ਗੀਆਂ?
ਉਹੀ ਆ, ਸੋਨੇ ਦੀਆਂ, ਝੂਠ ਬੋਲਦਾ। ਨਹੀਂ, ਓਦਾਂ ਤਾਂ ਭਰਾ ਆਪਣਾ ਕਹਿੰਦਾ ਲੈ ਲਾ, ਪਾ ਲਾ, ਕੋਈ ਗੱਲ ਨਹੀਂ।
ਮੈਨੂੰ ਪਤਾ ਬਾਬਾ, ਮਹਿੰਗੀਆਂ।
ਪਰ ਮੈਨੂੰ ਸ਼ੌਂਕ ਹੀ ਨਹੀਂ ਪਾਉਂਦੀ, ਪਹਿਲਾਂ ਪਾਈ ਦੀਆਂ ਸੀ, ਹੁਣ ਨਹੀਂ ਸ਼ੌਂਕ।
ਕਿੰਨੇ ਦੀਆਂ, 18 ਦੀਆਂ ਬਣਾਈਆਂ ਕਿ 19 ਦੀਆਂ? ਹੈਂ ਓਏ, ਕਿੰਨੇ ਦੀਆਂ ਬਣਾਈਆਂ ਸੀ?
ਕਿੰਨੇ ਦੀਆਂ ਬਣਾਈਆਂ ਸੀ ਰਾਹੁਲ?
ਓਏ ਉਹ ਘਰੇ ਪਈਆਂ ਵਾ, ਘਰੇ ਪਈਆਂ ਉਹ।
ਉਹ ਹੋਰ
ਨਹੀਂ, ਇਹ ਵੀ ਇਹ ਸੋਨੇ ਦੀਆਂ ਨਹੀਂ ਗੀਆਂ?
ਸੋਨੇ ਦੀਆਂ,
ਸੋਨੇ ਦੀਆਂ ਵਾ, ਝੂਠ ਉਹ ਅੰਦਿਆ ਭਰਾਵਾ, ਸੋਨੇ
ਉਹ ਲੱਗਦੀਆਂ ਉਦਾਂ ਸੋਨੇ ਦੀਆਂ ਹੀ ਆ, ਪਰ ਹੈ
ਸੋਨੇ ਦੀਆਂ।
ਦੀਆਂ ਵਾ।
ਸੁਨਿਆਰੇ ਕੋ ਚੱਲ ਜਾਓ ਭਰਾਵਾ।
ਸੋਨੇ ਦੀ ਚੀਜ਼ ਸਾਲਿਆ ਉਦਾਂ ਹੀ ਪਤਾ ਲੱਗ ਜਾਂਦੀ ਆ।
ਨਹੀਂ, ਸੋਨੇ ਦੀਆਂ ਨਹੀਂ ਤੇਰੇ ਕੋਲ ਤਾਂ ਬੜੀਆਂ ਮਹਿੰਗੀਆਂ ਯਾਰ, ਉਹ ਤਾਂ ਮੋਟੀਆਂ ਬਹੁਤ
ਉਹ ਘਰੇ ਪਈਆਂ ਵਾ, ਮੈਂ
ਨਹੀਂ ਨਹੀਂ, ਉਹ
ਹਨਾ।
ਉਹ 2-2 ਗ੍ਰਾਮ ਲੈ ਕੇ ਜਾਣ।
ਸੋਨੇ ਦੀਆਂ ਵਾ।
ਆਹੋ, ਮੈਂ ਵੀ ਉਹ ਵੇਖਦਾ ਸੀ, ਉਹ ਵਾਲੀਆਂ ਮਹਿੰਗੀਆਂ ਹਨਾ।
ਐਵੇਂ ਮਾਰਨ ਦਿਆ ਝੂਠ, ਸੋਨੇ ਦੀਆਂ ਵਾ।
ਉਹਦੇ ਤੇ ਅੱਧੇ ਤੋਲੇ ਦੀਆਂ ਤੋਂ
ਆਹੋ ਆਹੋ, ਉਹ ਤਾਂ ਮੈਂ ਅੱਗੇ ਵੇਖਣ ਡਿਆ ਤੇਰੇ ਬੜੇ ਦਿਨਾਂ ਦੀਆਂ, ਮੈਂ ਕਿਹਾ ਯਾਰ ਇਹ ਪਤਲੀਆਂ ਜਿਹੀਆਂ,
ਉਹ ਬਾਬਿਓ ਘੋੜਿਆਂ ਦੀ ਵੀਡੀਓ ਪਾਵਾਂਗੇ ਬਾਬਾ ਜੀ। ਜਾਣਾ ਸੀਗਾ ਅੱਜ ਤੇ ਕੰਮ ਥੋੜਾ ਪੈ ਗਿਆ, Jalandhar ਨੂੰ ਚੱਲੇ ਆ, ਤੇ ਜੇ ਆ ਗਏ ਸ਼ਾਮ ਨੂੰ
ਪਤਾ ਨਹੀਂ ਵੀ ਤੈਨੂੰ ਕਿਹਾ ਉਹ
ਉਹ ਵਾਹ ਵਾਹ ਮੋਟੀਆਂ ਜੀਆਂ।
ਟਾਈਮ ਨਾਲ ਤੇ ਫੇਰ ਘੋੜਿਆਂ ਦੀ ਵੀਡੀਓ ਪਾਵਾਂਗੇ। ਘੋੜਾ ਲਿਆਂਦਾ ਇੱਕ ਨਵਾਂ ਹੋਰ ਤੇ ਦਿਖਾਵਾਂਗੇ।
ਘੋੜੇ ਮੰਡੀ ਗਏ ਆ ਤਿੰਨ, ਮੰਡੀ ਗਏ ਹੋਏ ਤਰਨ ਤਾਰਨ,
ਮੰਡੀ ਗਏ ਆ। ਆਹ ਰਾਤੀ ਵੀਡੀਓ ਪਾਈ ਸੀਗੀ ਬੱਬੇ ਨੇ, ਮੈਂ ਦੇਖੀ ਸੀਗੀ ਤੇ ਗਏ।
ਉਹ ਤਿੰਨ ਘੋੜੀਆਂ ਲਗਾਈਆਂ।
ਤਾਂ ਖਾਂਦੇ ਕੀ ਆ ਓਏ ਘੋੜੇ?
ਹਾਂ ਲਓ ਜੀ, ਉਹ ਖਾਂਦੇ ਆ।
ਕਟੂ ਕੀ ਖਾਂਦੇ ਆ?
ਹੁਣ ਮੈਂ ਕੀ ਕਹਾਂ,
ਪੱਠੇ ਪੁੱਠੇ ਵੀ ਖਾਂਦੇ ਆ?
ਪੱਠੇ ਹੀ ਖਾਣੇ ਆ ਬੰਦਾ।
ਉਹ ਖਰਾਕ ਪਾਉਂਦਾ ਅਗਲਾ ਰਾਜਸਥਾਨ ਤੋਂ ਲਿਆਣ ਕੇ, ਉਹ ਸੁੱਕੀ ਤੂੰ ਹੋਰ ਹੀ ਤਰ੍ਹਾਂ ਦੇ ਆ, ਉਹ ਪਤਾ ਨਹੀਂ ਕੀ ਪੱਠੇ
ਮੈਂ ਤਾਂ ਕਿਹਾ ਉਹ ਪਾਉਂਦੇ ਆ, ਪੱਠੇ ਪੁੱਠੇ ਪਾਉਂਦੇ ਆ।
ਪੱਠੇ ਵੀ ਪਾਉਂਦੇ, ਪੱਠੇ ਤਾਂ ਬਹੁਤ ਘੱਟ ਪਾਉਂਦੇ ਆ,
ਪੁੱਠੇ ਨਹੀਂ, ਹੋਰ ਬਹੁਤ ਕੁਛ, ਕਣਕ ਕੁਣਕ ਖਰਾ ਬਹੁਤ ਆ, ਬਹੁਤ ਕੁਛ ਪਾਉਂਦੇ ਆ।
ਪੱਠੇ ਤਾਂ ਬਹੁਤ ਘੱਟ ਪਾਉਂਦੇ ਆ ਜਿਨ੍ਹਾਂ ਨੇ ਘੋੜੇ ਨਸਲ ਦੇ ਰੱਖੇ ਹੋਏ।
ਚਣੇ ਚੁਣੇ ਪਾਉਂਦੇ ਆ।
ਚਣੇ ਚੁਣੇ ਦਾਲਾਂ ਬਹੁਤ ਪਾਉਂਦੇ ਭਾਜੀ।
ਚਣੇ ਚੁਣੇ ਬਹੁਤ, ਦਾਲਾਂ ਦੂਲਾਂ ਬਹੁਤ।
ਮੈਂ ਤਾਂ ਕਿਹਾ
ਬੰਦੇ ਰੱਖੇ ਯਾਰ ਉਹਨੇ ਸਪੈਸ਼ਲ ਦੋ ਯਾਰ ਘੋੜੇ ਰੱਖੇ ਉਹਨੇ ਸ਼ੌਂਕ ਨੂੰ।
5000 ਦਾ ਖਰਚਾ ਸਾਰਿਆਂ ਘੋੜਿਆਂ ਦਾ, ਤਿੰਨਾਂ ਚਾਰਾਂ ਦਾ।
ਹਾਂ, ਇੱਕ
ਉਹਦੇ
ਮੈਂ ਕਿਹਾ ਖਰੇ,
ਦਿਨ ਦਾ ਹਾਂ ਖਰਚਾ
ਕੋਲ ਤਿੰਨ ਚਾਰ ਘੋੜੇ ਆ, 5000 ਦਾ ਖਰਚਾ ਡੇਲੀ ਦਾ ਆ ਰਾਹੁਲ ਉਹਦਾ।
ਮੈਂ ਤਾਂ ਕਿਹਾ
ਬਹੁਤ ਆ
ਹੁੰਦਾ ਹੀ ਆ,
ਪੱਠੇ ਖਾਂਦੇ ਆ।
ਘੋੜਿਆਂ ਦਾ।
ਖਰਚਾ ਦਾ।
ਤੇ ਘੋੜੇ ਬਾਬੇ ਮੰਡੀ 'ਚ
ਘੋੜੇ ਵਧੀਆ ਹੋਣੇ ਉਹਦੇ।
ਹਾਂ, ਹੁਣ ਤੂੰ ਮੁਰਗੇ ਦਾ ਲਾਲਾ ਆਪਣੇ ਕੋਲ ਚਾਰ ਪੰਜ ਵੀ ਹੋਵੇ।
ਗਏ ਆ, ਤੇ ਮੰਡੀ ਪਤਾ ਨਹੀਂ ਕਿਹੜੀ ਮੰਡੀ 'ਚ ਗਏ ਆ। ਕਟੂ ਰਾਤੀ ਵੀਡੀਓ ਦੇਖੀ ਹੈ?
ਤਰਨ ਤਾਰਨ ਗਏ ਆ, ਤਰਨ
ਆ ਕਟੂ,
ਤਰਨ ਤਾਰਨ,
ਤਾਰਨ ਜਾ
ਉਹ ਮੇਰੀ ਗੱਲ ਸੁਣ, ਉਹ ਕਚੋਰਾਂ ਜੀਆਂ ਮਾਰਨ ਪੈਂਦੀਆਂ ਹੁਣ ਉਹ ਕੁੱਕੜ ਨੂੰ ਵੀ, ਉਹ ਮਾਰਨਾ ਸਿੱਟਣ ਕਿਤੇ ਉਹਨੂੰ ਵੀ।
ਤਰਨ ਤਾਰਨ ਮੰਡੀ 'ਚ ਗਏ ਆ ਬਾਬਾ ਜੀ। ਤੇ ਜੇ ਤਾਂ ਸ਼ਾਮਾਂ ਨੂੰ ਆ ਗਏ ਟਾਈਮ ਨਾਲ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਘੋੜੇ, ਸ਼ਾਇਦ ਕੋਈ ਘੋੜਾ ਨਵਾਂ ਵੀ ਲੈ ਕੇ ਆਉਣ, ਤੇ ਜੇ ਲੈ
ਲਿਆਉਣੀਆਂ ਮੈਂ ਦੋ ਘੋੜੀਆਂ,
ਕੀ?
ਕੇ ਆਏ ਤਾਂ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।
ਘੋੜੀਆਂ ਕੇ ਘੋੜੇ ਦੋ ਨਵੇਂ ਲਿਆਉਣੇ ਉਹਨਾਂ।
ਮੈਂ ਕੁੱਕੜ ਦੀ ਗੱਲ ਕਰਦੀ, ਉਹ ਖਾਣ ਹੀ ਨੀ ਦਿੰਦੇ, ਸੁਕਾਈ ਜਾਂਦੇ ਆ।
ਚਲੋ ਠੀਕ ਆ ਬਾਬੇ, ਪਹੁੰਚ ਜੀਏ ਤੇ ਜਾ ਕੇ ਹਨਾ ਤੁਹਾਨੂੰ ਮਿਲਦੇ ਆ, ਅਪਡੇਟ ਦਿੰਦੇ ਆ ਜਿੱਥੇ ਵੀ ਜਾਣਾ। ਦੇਖਦੇ ਆ ਕਿੱਥੇ ਆ ਮੁੰਡੇ ਲੈ ਕੇ ਚੱਲੇ, ਕਿਤੇ ਤਾਂ ਜਾਣਗੇ ਹੀ।
ਬੰਦਿਆਂ ਦੀ।
ਕਿੱਥੇ? ਇੱਥੇ ਕਾ
ਇੱਥੇ ਕੀ ਆ, ਬੰਦ ਆ, ਬੰਦ ਜਾਂ ਇੱਥੋਂ ਆ ਦੇ ਇੱਥੇ ਉਹ ਜਾਂ ਲੈ ਗਏ ਆ, ਲੈ ਗਏ
ਉਹ ਪਿੱਛੇ ਆ ਮੈਨੂੰ ਲੱਗਦਾ ਲੈ ਗਿਆ। ਇੱਥੇ ਉਹ ਆਉਂਦਾ ਹੁੰਦਾ ਆ, ਇੱਥੇ ਜੀਪਾਂ ਬਣਦੀਆਂ, ਉਹ ਖੂਹ ਵਾਲਾ ਆਉਂਦਾ ਹੁੰਦਾ ਤੇ ਨਾਲ ਆਪਣਾ ਹੁੰਦਾ ਭਿੰਦੀ ਭਰਾ ਖੂਹ ਵਾਲੇ ਦੇ ਨਾਲ।
ਆ ਦੇ ਆ ਵਾ ਦੁਕਾਨ ਆ ਵਾ ਆ ਜਿਹੜੀ ਆ ਆ ਵਾ ਸਰਦਾਰ ਜੀ।
ਇੱਥੇ ਆ ਹੈ ਆਹੋ ਆ ਤੇ ਆ ਵਾ ਦੁਕਾਨ, ਇੱਥੇ ਆਉਂਦਾ ਹੁੰਦਾ ਖੂਹ ਵਾਲਾ, ਉਹਨੂੰ ਵੀ ਮਿਲ ਕੇ ਆਉਣਾ ਵਾ। ਤੇ ਭਿੰਦੀ ਕਹਿੰਦਾ ਸੀਗਾ ਆ ਜਿਓ ਮਿਲਾ ਦਾਂਗੇ, ਤੇ ਜਾਣਾ ਕਿਸੇ ਦਿਨ ਉਹਨੂੰ ਮਿਲਣ ਖੂਹ ਵਾਲੇ ਨੂੰ ਵੀ, ਉਹਨੂੰ ਵਧੀਆ ਭਰਾ।
ਕਟੂ ਬੀਪੀ ਦੀਆਂ ਗੋਲੀਆਂ ਲਿਆ ਦੀ ਮੈਨੂੰ।
ਤੇ ਕੀ ਹੋਇਆ, vlog ਸ਼ੂਟ ਕਰਨ ਦਿਆਂ ਬੀਪੀ ਵਧਣ ਲੱਗ ਪਿਆ? ਹੂੰ ਬੁਲਾਰਾ ਹੋ ਰਿਹਾ ਜ਼ਿਆਦਾ, ਹਲੇ ਤਾਂ ਖਾਧੀ ਥੋੜੀ ਕਾ, ਕਾਲੀ ਕਾਲੀ ਖਾਲੀ ਦੀ ਆ ਧੜਕੇ ਨੀ।
ਰਾਹੁਲ, ਰਾਹੁਲ, ਆ ਕੱਟੂ ਵਾਲਾ ਫੋਨ ਫੜਾਈਂ, ਉਹਦੇ ਵਿੱਚ ਮੇਰੀਆਂ ਫੋਟੋਆਂ ਹੋਣੀਆਂ ਯਾਰ, ਮੇਰੇ ਸੈਂਡ ਕਰਨੀਆਂ। ਕੀ ਹੋਇਆ, ਫੜਾਉਂਦਾ ਨਹੀਂ ਉਹ? ਨਹੀਂ। ਖੋਹ ਲਾ, ਫੇਕ ਹੀ ਆ, ਜਿੱਦਾਂ ਵਾਲੀਆਂ ਖੋਹੰਦਾ ਹੁੰਦਾ, ਓਦਾਂ ਖੋਹ ਲਾ। ਭੈਣ ਚੋਦ ਉੱਥੇ ਝੱਲ ਮੋਹਰੇ ਤੇ ਤੁਸੀਂ ਕੋਈ ਕਿਸੇ ਨੂੰ ਬਖਸ਼ਿਆ ਨਹੀਂ ਗਾ, ਖੋਹ ਲਾ ਤਾਂ। ਲਾਗੇ ਤਾਂ ਬੈਠਾ ਹੀ ਨਹੀਂ, ਲਾਗਿਓਂ ਤਾਂ ਉਦਾਂ ਹੀ ਝਪਟਾ ਮਾਰ ਲੈਣਾ ਤੂੰ। ਰਾਹੁਲ, ਆਹ ਗੱਲ ਮਾੜੀ ਆ, ਤੁਸੀਂ ਝੂਠ ਮਾਰ ਕੇ ਲੈ ਆਏ ਮੈਨੂੰ। ਕਹਿੰਦੇ ਆ ਜਾ ਜਲੰਧਰ ਜਾਂਦੇ ਆ, ਘੁੰਮਣ ਜਾਣਾ ਵਾ, ਤੇ ਲੈ ਮੈਨੂੰ ਕਿਸੇ ਮਰੀਜ਼ ਦਾ ਪਤਾ ਲੈਣ ਆਏ ਆ, ਆ ਗਏ ਆ। ਆ ਗੁਲਾਬ ਦੇਵੀ ਜਲੰਧਰ ਹਸਪੀਟਲ ਲੈ ਆਏ ਆ। ਰਾਹੁਲ, ਮਾੜੀ ਕਰਤੀ ਯਾਰ ਤੂੰ। ਹੁਣ ਖਵਾਉਣਾ ਕੀ ਆ? ਖਵਾਉਂਗੇ ਕੁਛ ਕਿ ਨਹੀਂ? ਕੀ ਖਵਾਉਣਾ? ਚੱਲ ਵੇਖਦੇ ਆ ਕੀ ਖਵਾਉਂਦਾ। ਅੱਗੇ ਤੇ ਝੂਠ ਮਾਰ ਕੇ ਲੈ ਆਏ ਆ ਬਾਬੇ, ਝੂਠ ਮਾਰ ਕੇ ਲੈ ਆਏ। ਕਹਿੰਦੇ ਜਲੰਧਰ ਜਾਣਾ ਵਾ ਤੇ ਲੈ ਇੱਥੇ ਹਸਪੀਟਲ ਆਏ। ਮਰੀਜ਼ ਸੀਗਾ ਕੋਈ ਰਾਹੁਲ ਦਾ ਰਿਸ਼ਤੇਦਾਰ, ਉਹਦਾ ਪਤਾ ਲੈਣ ਆਏ ਆ। ਤੇ ਹੁਣ ਜਾ ਕੇ ਜੇ ਤਾਂ ਆਪਣੇ ਫਾਰਮ ਤੇ ਆ ਗਿਆ ਹੋਇਆ ਭਾਜੀ, ਤੇ ਫਿਰ ਮੈਂ ਜਾਊਂਗਾ ਤੇ ਤੁਹਾਨੂੰ ਘੋੜੀਆਂ ਦੇ ਦਰਸ਼ਨ ਕਰਾਊਂਗਾ, ਨਹੀਂ ਤਾਂ ਮੈਂ ਕੱਲ੍ਹ ਨੂੰ ਘੋੜੀਆਂ ਵਾਲਾ vlog ਪਾਊਂਗਾ ਤੇ ਦੇਖਿਓ ਜ਼ਰੂਰ। ਬਾਬਿਓ, vlog ਪਾਉਂਦਾ ਹੁੰਦਾ, ਪਲੀਜ਼ ਰਿਕੁਐਸਟ ਆ, vlog ਨੂੰ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਨੂੰ ਪਤਾ ਉਹ ਟਾਰਗੇਟ ਹੁੰਦਾ ਸਾਲ ਦੇ ਵਿੱਚ, ਹਨਾ, ਇੰਨਾ ਮਤਲਬ ਇੰਨੇ ਸਬਸਕ੍ਰਾਈਬਰ। ਤੇ ਮੈਂ ਚਾਹੁੰਦਾ ਵੀ ਮੈਂ ਯੂਟਿਊਬਰ ਬਣਾਂ, ਤਾਂ ਜਿੱਦਾਂ ਦੀਆਂ ਵੀਡੀਓ, ਹੱਲੇ ਤੁਹਾਨੂੰ ਪਤਾ ਆਪਾਂ ਨਵਾਂ ਨਵਾਂ ਵੀਡੀਓ ਪਾਉਣ ਲੱਗੇ ਆਂ ਤੇ ਹੌਲੀ ਹੌਲੀ ਸਿੱਖਾਂਗੇ, ਵਧੀਆ ਤੋਂ ਵਧੀਆ vlog ਪਾਇਆ ਕਰਾਂਗੇ। ਤੇ ਪਲੀਜ਼ ਸਪੋਰਟ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ। ਤੇ ਕੱਲ੍ਹ ਨੂੰ ਮੈਂ ਘੋੜੀਆਂ ਵਾਲਾ vlog ਪਾਊਂਗਾ, ਜੇ ਤੇ ਫਾਰਮ ਤੇ ਆ ਗਏ ਹੋਏ ਤਾਂ, ਘੋੜੇ ਨਵੇਂ ਲਿਆਂਦੇ ਹੋਏ ਤਾਂ ਅੱਜ ਹੀ ਪਾਊਂਗਾ, ਨਹੀਂ ਤਾਂ ਇੱਥੋਂ ਜਾ ਕੇ ਫਿਰ ਕੱਲ੍ਹ ਨੂੰ ਘੋੜਿਆਂ ਵਾਲਾ vlog ਪਾਊਂਗਾ।
ਮਾਲ ਡੱਬੀਆਂ 'ਚ ਖੜੇ ਯਾਰ ਗੱਡੀਆਂ 'ਚ ਖੜੇ, ਗੰਨਾਂ ਰੌਂਦਾਂ ਨਾਲ ਫੁੱਲ ਗਈ ਨੋਟਾਂ ਨਾਲ ਭਰੇ। ਕੰਮ ਲੋਕਾਂ ਹਿੱਸੇ ਆਇਆ ਸਾਥੋਂ ਮੱਚਣ ਦਾ ਬਿੱਲੋ, ਕੰਮ ਸਾਡੇ ਹਿੱਸੇ ਆਇਆ ਲੋਕਾਂ ਨੂੰ ਮਚਾਉਣ ਦਾ। ਠੇਕਾ ਜੱਟਾਂ ਨੇ ਲਿਆ ਏ, ਜੱਟਾਂ ਨੇ ਲਿਆ ਏ।
ਦਿੰਦੇ ਜਿਹੜੇ ਖੋਹਣੇ। ਗੱਲ ਦੇਸ਼ ਦੀ ਹੋਵੇ ਤੇ ਪਹਿਲੇ ਨੰਬਰ ਤੇ, ਗੱਲ ਕੌਮ ਦੀ ਹੋਵੇ ਤੇ ਪਹਿਲੇ ਨੰਬਰ ਤੇ, ਪਹਿਲਾ ਨੰਬਰ ਸ਼ਹੀਦੀਆਂ ਨੂੰ ਪਾਉਣ 'ਚ, ਤੇ ਪਹਿਲਾ ਨੰਬਰ ਵੈਰੀ ਨੂੰ ਸੋਧਾ ਲਾਉਣ 'ਚ, ਪਹਿਲਾ ਨੰਬਰ ਬਗਾਵਤ ਏ ਕਾਲਜ ਦਾ।
ਆ ਬਈ ਉਹ ਇੱਥੇ ਇਹਨਾਂ ਨੇ ਗੱਡੀ 'ਚ ਗਾਣੇ ਲਾ ਲਏ ਤੇ ਮੈਂ ਕਿਹਾ ਹੁਣ ਰਿਕਾਰਡਿੰਗ ਕਰ ਲਈਏ। ਹੁਣ ਮੇਰੇ ਖਿਆਲ ਨਾਲ ਸਾਡੀ ਵਾਪਸੀ ਆ, ਪਿੰਡ ਜਾਂਦੇ ਪਏ ਆ ਤੇ ਜਾ ਕੇ ਜੋ ਵੀ ਵੀਡੀਓ ਬਣਾਵਾਂਗੇ ਤਾਂ ਨਾਲ ਕਲਿੱਪ ਜ਼ਰੂਰ ਐਡ ਕਰਾਂਗੇ। ਤਾਂ ਹੋਰ ਬਾਬੇ ਕਿੱਦਾਂ, ਸਭ ਚੜ੍ਹਦੀ ਕਲਾ 'ਚ ਆ?
ਤੇ ਕੱਲ੍ਹ ਵਾਲੇ vlog 'ਚ ਜ਼ਰੂਰ ਘੋੜਿਆਂ ਵਾਲਾ vlog ਜ਼ਰੂਰ ਬਣਾਵਾਂਗੇ। ਹਾਲੇ ਮੈਨੂੰ ਪ੍ਰੋਪਰ ਚੰਗੀ ਤਰ੍ਹਾਂ vlog ਨਹੀਂ ਵੀਡੀਓ ਬਣਾਉਣਾ ਆਉਂਦਾ, ਬਾਕੀ ਤੁਸੀਂ ਸਪੋਰਟ ਜ਼ਰੂਰ ਕਰੋ। ਹੌਲੀ ਹੌਲੀ ਤੁਹਾਨੂੰ ਪਤਾ ਬੰਦਾ ਆਪੇ ਹੀ ਸਿੱਖ ਜਾਂਦਾ ਨਾ। ਤੇ ਮੇਰਾ ਫੋਕਸ ਬਾਬਿਓ ਇਸ ਕੰਮ 'ਤੇ ਹੀ ਆ ਹੁਣ ਮੇਰਾ ਭਰਾ, ਕਿਉਂਕਿ ਮੇਰਾ ਐਕਸੀਡੈਂਟ ਹੋਇਆ, ਮੈਂ ਹੋਰ ਕੋਈ ਕੰਮ ਕਰ ਨਹੀਂ ਸਕਦਾ, ਇਸ ਕਰਕੇ ਮੈਂ ਇੱਥੇ ਧਿਆਨ ਦਿੱਤਾ। ਹਾਂਜੀ, ਹੁਣ ਬਾਬਿਓ ਆ ਗਏ ਸੀਗੇ ਅਸੀਂ ਪਿੰਡ, ਤੇ ਆਣ ਕੇ ਮੁੰਡੇ ਯਾਰ ਦੋਸਤ ਆਏ ਹੋਏ ਸੀਗੇ, ਉਹਨਾਂ ਨੂੰ ਚਾਹੀਦਾ ਸੀਗਾ ਮੋਟਰਸਾਈਕਲ। ਤੇ ਸਾਡਾ ਇੱਕ ਐਕਸਟਰਾ ਬੁਲਟ ਖੜ੍ਹਾ ਸੀਗਾ, ਉਹ 'ਚ ਥੋੜ੍ਹਾ ਜਿਹਾ ਨੁਕਸ ਸੀਗਾ। ਤੇ ਮੁੰਡਾ ਜਿਹੜਾ ਭਰਾ ਲੈਣ ਆਇਆ ਸੀ, ਉਹਨੂੰ ਬੁਲਟ ਦਾ ਸ਼ੌਂਕ ਹੀ ਸੀਗਾ, ਉਹਦੇ ਤੋਂ ਵੀ ਬੁਲਟ ਆ, ਉਹਦੇ ਬੁਲਟ 'ਚ ਥੋੜ੍ਹੀ ਪ੍ਰੋਬਲਮ ਸੀਗੀ, ਉਹਨੇ ਆਪਣਾ ਬੁਲਟ ਥੋੜ੍ਹਾ ਠੀਕ ਕਰਨੇ ਦਿੱਤਾ ਸੀਗਾ, ਉਹਨੂੰ 2-3 ਦਿਨ ਲੱਗ ਜਾਣੇ ਸੀਗੇ। ਤੇ ਉਹ ਕਹਿੰਦਾ ਰੱਖਣਾ ਮੈਂ ਬੁਲਟ ਹੀ ਆ, ਤੇ ਉਹ ਫਿਰ ਸਾਡੇ ਵਾਲਾ ਬੁਲਟ ਲੈ ਗਿਆ। ਸਾਡੇ ਵਾਲੇ ਬੁਲਟ 'ਚ ਥੋੜ੍ਹੀ ਪ੍ਰੋਬਲਮ ਸੀ, ਕਿਉਂਕਿ ਮੇਰੀ ਲੱਤ ਥੋੜ੍ਹੀ ਦੁਖਦੀ ਆ ਤੇ ਮੈਂ ਇਸ ਕਰਕੇ ਬੁਲਟ ਚਲਾਉਂਦਾ ਨੀਗਾ, ਉਹ ਉੱਦਾਂ ਹੀ ਖੜ੍ਹਾ ਸੀਗਾ। ਤੇ ਉਹਦੇ ਵਿੱਚ ਇੰਜਨ 'ਚ ਤੇਲ ਪਾਉਣ ਵਾਲਾ ਸੀਗਾ, ਉਹ ਫਿਰ ਲੈ ਗਿਆ, ਉਹਨੇ ਇੰਜਨ 'ਚ ਤੇਲ ਤੂਲ ਪਾਇਆ ਤੇ ਪਾ ਕੇ ਤੇ ਉਹਨੂੰ ਹੁਣ ਰੈਡੀ ਸ਼ੈਡੀ ਕੀਤਾ ਤੇ ਹੁਣ ਸਹੀ ਆ, ਓਕੇ ਰਿਪੋਰਟ ਆ। ਬੁਲਟ ਆਪਣਾ ਬਾਬੇ ਬਹੁਤ ਸੈੱਟ ਆ, ਪਹਿਲੀ ਕਿੱਕ ਨਾਲ ਸਟਾਰਟ ਹੁੰਦਾ ਹੁਣ। ਬਾਬਿਓ ਅੱਜ ਮੇਰੀ ਤਰੀਕ ਸੀ, ਮੈਨੂੰ ਤਰੀਕ ਦਾ ਯਾਦ ਨਹੀਂ, ਆਣ ਕੇ ਮੈਂ ਜਲਦੀ ਜਲਦੀ ਤਰੀਕ ਭੁਗਤਣ ਗਿਆ ਤੇ ਆਣ ਕੇ ਬਾਬਿਓ ਆਪਾਂ ਇੱਕ ਗੱਲ ਕੀਤੀ ਜ਼ਰੂਰੀ।
ਹਾਂਜੀ ਬਾਬਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ, ਠੀਕ ਠਾਕ ਸਾਰੇ ਵੀਰ ਭਰਾ? ਬਾਬੇ ਜਿਹੜੀ Jalandhar ਘਟਨਾ ਹੋਈ ਆ ਕੁੜੀ ਦੇ ਨਾਲ, ਬਹੁਤ ਮਾੜਾ ਹੋਇਆ, ਬਹੁਤ ਦੁੱਖ ਭਰੀ ਗੱਲ ਆ ਕਿ ਨਹੀਂ ਕਾਲੂ?
ਹਾਂਜੀ।
ਦੇਖ ਲਾ, ਉਹ ਸਰਦਾਰ ਬੰਦਾ ਹੈਗਾ, ਇੱਧਰ ਨੂੰ ਕਰ।
ਹੂੰ।
ਮੈਂ ਕਿਹਾ ਵੇਖ ਲਾ, ਉਹ ਸਰਦਾਰ ਬੰਦਾ ਹੈਗਾ, ਸਰਦਾਰਾਂ 'ਚ ਵੀ ਭੈਣ ਚੋਦ ਕੋਈ ਇਹੋ ਜਿਹੇ ਸਾਲੇ ਨਕਲੀ ਸਰਦਾਰ ਹੁੰਦੇ ਕਿ ਨਹੀਂ, ਦੂਜਿਆਂ ਨੂੰ ਵੀ ਬਦਨਾਮ ਕਰਦੇ ਆ।
ਹਾਂ। ਸਹੀ ਗੱਲ ਆ।
ਸਰਦਾਰਾਂ ਤੇ ਲੋਕ ਕਿੰਨਾ ਵਿਸ਼ਵਾਸ ਕਰਦੇ ਆ ਕਿ ਨਹੀਂ? ਦੇਖ ਲਾ, ਹੈਂ, ਇਹੋ ਜਿਹੇ ਬੰਦੇ ਵਿਸ਼ਵਾਸ ਉਡਾਉਂਦੇ ਕਿ ਨਹੀਂ ਸਾਰਿਆਂ ਦਾ?
ਹੂੰ। ਸਹੀ ਗੱਲ ਆ।
ਮੈਂ ਤੇ ਕੀ ਕਰਨਾ ਚਾਹੀਦਾ ਤੇਰੇ ਖਿਆਲ ਨਾਲ ਇਹੋ ਜਿਹੇ ਬੰਦੇ ਦਾ?
ਫਾਂਸੀ ਦੇਣ ਕਿ ਭੈਣ ਚੋਦ ਨੂੰ ਜਾਂ ਗੋਲੀ ਮਾਰ ਦੇਣ।
ਸਹੀ ਗੱਲ ਆ, ਫਾਂਸੀ ਦੇ ਦੇਣ। ਮੈਂ ਤਾਂ ਕਹਿੰਦਾ ਉਹਨੂੰ ਘੜੀਸ ਕੇ ਇੰਨੀ ਕੁ ਚਬਲ ਫੇਰਨੀ ਚਾਹੀਦੀ ਆ ਨਾ ਸਾਲੇ ਨੂੰ, ਕਿ ਨਹੀਂ?
ਹੂੰ।
ਭੈਣ ਚੋਦਾ ਤੂੰ ਆਪਣੀ ਉਮਰ ਦੇਖ ਕਿ ਨਹੀਂ?
ਵਿਚਾਰੀ 13 ਸਾਲਾਂ ਦੀ ਕੁੜੀ ਸੀ।
ਆ 13 ਸਾਲ ਦੀ ਬੱਚੀ ਸਾਲਿਆ, ਤੇਰੀਆਂ 10 ਕੁੜੀਆਂ ਭੈਣ ਚੋਦਾ ਉਹਦੀ ਉਮਰ ਦੀਆਂ ਹੋਣੀਆਂ, ਵੀ ਤੂੰ ਸ਼ਰਮ ਕਰ, ਕਿਹੜੇ ਕੰਮ ਕਰਨ ਦਿਆਂ ਕਿ ਨਹੀਂ?
ਹੂੰ।
ਬਹੁਤ ਮਾੜਾ ਯਾਰ ਹੋਇਆ। ਮੈਂ ਵੀਡੀਓ ਦੇਖੀ, ਮੈਂ ਠੀਕ ਨਹੀਂ ਸੀਗਾ, ਮੈਂ 2-3 ਦਿਨ ਫੋਨ ਨਹੀਂ ਚਲਾਇਆ।
ਅੱਛਾ।
ਤੇ ਮੈਂ ਜਦੋਂ ਚਲਾਇਆ ਪਤਾ ਲੱਗਾ, ਦੇਖਿਆ ਵੀਡੀਓ ਤੇ ਮੈਂ ਕਿਹਾ ਬਹੁਤ ਮਾੜਾ ਹੋਇਆ। ਦੇਖ ਲਾ, ਕੁੜੀ ਨੂੰ ਪਤਾ ਨਹੀਂ ਖਰੇ ਕਹਿੰਦੇ ਆਪਣੇ ਘਰ ਲੈ ਗਿਆ ਸੀਗਾ ਕਿ ਉਹਦੇ ਘਰੇ ਚਲ ਗਿਆ ਸੀਗਾ।
ਸਾਲਿਆ ਬੰਦ ਕਰ ਜੇ, ਇੱਥੋਂ ਪਤਾ ਨਹੀਂ ਆ।
ਹੈਂ?
ਇੱਥੋਂ ਬੰਦ ਕਰ ਦੇ, ਮੈਨੂੰ ਤਾਂ ਆਪ ਨਹੀਂ ਪਤਾ।
ਹੂੰ ਹੂੰ ਤੇ ਮੈਂ ਵੀ ਇੱਦਾਂ ਵੀਡੀਓ ਦੇਖੀ ਸੀਗੀ, ਮੁੰਡਾ ਸੀਗਾ ਸਰਦਾਰ ਇੱਕ, ਉਹਨੂੰ ਖਰੇ ਪਤਾ ਲੱਗਾ ਸੀਗਾ, ਉਹਨੇ ਕਿਹਾ ਵੀ ਬੂਹਾ ਖੋਲ ਹਨਾ, ਤੇ ਫੇਰ ਪਤਾ ਲੱਗਾ ਖਰੇ।
ਬਹੁਤ ਮਾੜੀ ਗੱਲ ਆ। ਇਹੋ ਜਿਹੇ ਬੰਦੇ ਨੂੰ ਤਾਂ ਫਾਂਸੀ ਦੀ ਸਜ਼ਾ ਹੀ ਆ, ਕਿਉਂਕਿ ਫਾਂਸੀ ਦੀ ਸਜ਼ਾ ਹੋਊਗੀ ਤਾਂ ਦੂਜੇ ਵੀ ਲੋਕ ਡਰਨਗੇ, ਹੋਰ ਵੀ ਕੋਈ ਇਹ ਕਦਮ ਨਹੀਂ ਚੱਕੂਗਾ ਤੇ ਲੋਕੀ ਡਰਨਗੇ ਇਹ ਕੰਮ ਕਰਨ ਤੋਂ। ਬਾਹਰਲੇ ਦੇਸ਼ਾਂ 'ਚ ਦੇਖ ਲਓ, ਇਹੋ ਜਿਹਾ ਕ੍ਰਾਈਮ ਕੋਈ ਕਰਦਾ, ਉੱਥੇ ਪਤਾ ਆ ਵੀ ਧੌਣ ਲੱਥਣੀ ਆ। ਮੈਂ ਖੁਦ ਸਾਊਦੀ ਅਰਬ ਰਿਹਾ, ਮੈਂ ਉੱਥੇ ਮੈਂ ਦੇਖਿਆ ਚੋਰੀ ਦੀ ਸਜ਼ਾ ਹੱਥ ਵੱਢ ਦੇਣੀ, ਤੇ ਜੇ ਕੋਈ ਐਦਾਂ ਦਾ ਕੰਮ ਕਰੇ ਤਾਂ ਉਹਦੀ ਚੌਰਾਹੇ ਦੇ ਵਿੱਚ, ਚੌਂਕ ਦੇ ਵਿੱਚ ਮੈਟ ਵਿਛਾ ਕੇ ਐਂ ਧੌਣ ਲਾ ਦਿੰਦੇ ਕੱਲ੍ਹ ਸਾਊਦੀ ਅਰਬ।
ਅੱਛਾ।
ਮੈਂ ਤੈਨੂੰ ਪਤਾ ਹੀ ਆ, ਰਿਹਾ 3 ਸਾਲ। ਤੇ ਇੱਕ ਵਾਰੀ ਉੱਥੇ ਧੌਣ ਵੱਢੀ ਸੀਗੀ ਏਦਾਂ ਕਿਸੇ ਦੀ।
ਠੀਕ ਆ।
ਤੇ ਅਸੀਂ ਆਏ ਏਦਾਂ ਕੰਮ ਤੋਂ, ਮੁੰਡਾ ਕਹਿੰਦਾ ਚੱਲੀਏ ਦੇਖਣ।
ਅੱਛਾ।
ਮੈਂ ਕਿਹਾ ਛੱਡ ਪਰੇ ਯਾਰ, ਮੈਂ ਕਿਹਾ ਕਿ ਨਹੀਂ। ਤੇ ਉਹ ਗਿਆ ਦੇਖਣ, ਉਹ ਦੱਸਦਾ ਸੀਗਾ, ਕਹਿੰਦਾ ਸਾਡੇ ਉੱਥੇ ਲਾਗੇ ਉਹਨੂੰ ਚਬੱਤੀਆ ਚੌਂਕ, ਚਬੱਤੀਆ ਚੌਂਕ ਕਹੀ ਜਾਂਦਾ, ਬਲਦੀਆ ਚੌਂਕ ਕਹਿੰਦੇ ਸੀਗੇ। ਉੱਥੇ ਕਹਿੰਦਾ ਚਰਸਤਾ ਸੀਗਾ ਉਹ।
ਅੱਛਾ।
ਕਹਿੰਦਾ ਉਹ ਬੰਦ ਕਰਕੇ ਨਾ, ਥੱਲੇ ਕਾਰਪੇਟ ਵਿਛਾ ਕੇ ਤੇ ਏਦਾਂ ਕਹਿੰਦਾ ਉਹਨੂੰ ਥੱਲੇ ਨੂੰ ਕਰਤਾ, ਉਹਦੇ ਹੱਥ ਬੰਨ੍ਹੇ ਹੋਏ ਸੀ ਕਹਿੰਦਾ।
ਅੱਛਾ।
ਕਹਿੰਦਾ ਉਹਨੇ ਮਾਰੀ, ਕਹਿੰਦਾ ਇੱਕੋ ਵਾਰੀ ਵਾਰ ਕੀਤਾ, ਚੱਲ ਧੌਣ ਲਾਹ ਗਿਆ, ਉਹ ਮਾਰੀ।
ਠੀਕ ਆ।
ਤੇ ਉੱਥੇ ਦੇਖ ਲਾ, ਕੋਈ ਕਰੂ ਦੁਬਾਰਾ ਏਦਾਂ ਦਾ ਕੰਮ ਕਿ ਨਹੀਂ? ਏਦਾਂ ਫਾਂਸੀ ਦੀ ਸਜ਼ਾ ਹੋਵੇ ਤੇ ਜਾਂ ਲਾ ਦੇਵੇ ਗਾਟਾ ਇਹੋ ਜਿਹੇ ਬੰਦਿਆਂ ਦਾ, ਵੀ ਦੁਬਾਰਾ ਕੋਈ ਕ੍ਰਾਈਮ ਕਰੇ ਨਾ। ਬਹੁਤ ਮਾੜੀ ਗੱਲ ਆ ਪੰਜਾਬ 'ਚ ਖਾਸ ਕਰ ਪੰਜਾਬੀਆਂ ਤੇ ਤਾਂ ਲੋਕੀ ਕਿਉਂਕਿ ਯਕੀਨ ਹੀ ਇੰਨਾ ਕਰਦੇ ਆ ਵੀ ਇਹ ਲੋਕੀ ਧੀਆਂ ਭੈਣਾਂ ਦੀਆਂ ਰੱਖਿਆ ਕਰਦੇ ਕਿ ਨਹੀਂ, ਪਰ ਜਿਹੜੇ ਇਹੋ ਜਿਹੇ ਭੇੜੀਏ ਆ ਵਿੱਚ ਸਰਦਾਰਾਂ ਦੇ, ਉਹ ਦੂਜਿਆਂ ਨੂੰ ਵੀ ਬਦਨਾਮ ਕਰਦੇ ਆ, ਸਿੱਖੀ ਨੂੰ ਬਦਨਾਮ ਕਰਦੇ ਆ। ਇਹੋ ਜਿਹੇ ਬੰਦਿਆਂ ਨੂੰ ਮੌਤ ਦੀ ਸਜ਼ਾ ਹੀ ਆ ਮੇਰੇ ਖਿਆਲ ਨਾਲ ਤਾਂ, ਹੋਰ ਇਹ ਤੋਂ ਵੱਡੀ ਤੋਂ ਵੱਡੀ ਸਜ਼ਾ ਕੁਛ ਨਹੀਂ ਗੀ, ਮੌਤ ਹੀ ਆ। ਬਾਕੀ ਬਾਬੇ ਤੁਸੀਂ ਆਪਣੇ ਵਿਚਾਰ ਦਿਓ, ਕੀ ਕਰਨਾ ਚਾਹੀਦਾ ਇਹੋ ਜਿਹੇ ਬੰਦੇ ਨਾਲ? ਮੇਰੇ ਖਿਆਲ ਨਾਲ ਤਾਂ ਮੌਤ ਦੀ ਸਜ਼ਾ ਹੀ ਸਹੀ ਆ ਸਾਰਿਆਂ ਨੂੰ।
ਬਾਬੇ, ਚੈਨਲ ਨੂੰ ਸਬਸਕ੍ਰਾਈਬ।